ਦੋਸਤ ਦੋਸਤੋ ਗੁਰਦਾਸਪੁਰ ਦੇ ਪਿੰਡ ਮਰਾੜਾ ਪਹੁੰਚੇ ਆ। ਸੋ ਮਰਾੜਾ ਵਿਖੇ ਜਿਹੜਾ ਜੀ ਪਿਛਲੇ ਨੌਂ ਦਿਨ ਤੋਂ ਰਾਮ ਕਥਾ ਚੱਲ ਰਹੀ ਸੀ ਔਰ ਗਣੇਸ਼ ਉਤਸਵ ਵੀ ਜਿਹੜਾ ਮਨਾਇਆ ਜਾ ਰਿਹਾ ਵਾ ਜੀ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਜਿਹੜੇ ਪਹੁੰਚੇ ਨੇ ਔਰ ਅੱਜ ਜਿਹੜੀ ਹੈ ਜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ। ਸ਼ੋਭਾ ਯਾਤਰਾ ਤੋਂ ਬਾਅਦ ਜਿਹੜਾ ਵਾ ਜੀ ਗਣੇਸ਼ ਜੀ ਦਾ ਵਿਸਰਜਨ ਕਰਨਾ ਵਾ। ਸੋ ਉਤਸ਼ਾਹ ਦੇਖੋ ਤੁਸੀਂ, ਸ਼ਰਧਾਲੂਆਂ 'ਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਵਾ। ਸੋ ਵੱਡੀ ਗਿਣਤੀ 'ਚ ਸ਼ਰਧਾਲੂ ਪਹੁੰਚੇ ਨੇ, ਬਾਬਾ ਜੀ ਦਾ ਨਾਮ ਲੈ ਰਹੇ ਨੇ। ਅੱਗੇ ਅੱਗੇ ਢੋਲਕੀ ਔਰ ਪਿੱਛੇ ਗਣੇਸ਼ ਜੀ ਦੀ ਸਵਾਰੀ ਆ ਔਰ ਉਤਸ਼ਾਹ ਬੜਾ ਵਾ, ਸਭ ਤੋਂ ਵੱਡੀ ਗੱਲ ਜਿਹੜੀ ਹੈ। ਉਸ ਤੋਂ ਬਾਅਦ ਜਿਹੜੀ ਆ ਵਿਸਰਜਨ ਕੀਤਾ ਜਾਣਾ ਵਾ ਜੀ। ਸੋ ਨਦੀ ਦੇ ਤੱਟ ਤੇ ਜਾਇਆ ਜਾ ਰਿਹਾ ਵਾ ਔਰ ਸ਼ਰਧਾਲੂਆਂ 'ਚ ਉਤਸ਼ਾਹ ਬੜਾ ਦੇਖਣ ਨੂੰ ਮਿਲ ਰਿਹਾ ਵਾ। ਵੱਡੀ ਗਿਣਤੀ ਸ਼ਰਧਾਲੂ ਜਿਹੜੇ ਆ ਜੀ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ ਆ ਔਰ ਬਾਬਾ ਜੀ ਦੀ ਕਿਰਪਾ ਬੜੀ ਆ ਜੀ। ਸੋ ਇਹ ਦੇਖੋ ਉਤਸ਼ਾਹ ਜਿਹੜਾ ਵਾ ਜੀ, ਬਹੁਤ ਜ਼ਿਆਦਾ ਉਤਸ਼ਾਹ ਜਿਹੜਾ ਵਾ ਸ਼ਰਧਾਲੂਆਂ 'ਚ ਪਾਇਆ ਜਾ ਰਿਹਾ ਵਾ।
नहीं तो डूब जाएंगे, पकड़ लो हाथ गणपति जी, नहीं तो डूब जाएंगे। हमारा कुछ न बिगड़ेगा, तुम्हारी लाज, हमारा कुछ न बिगड़ेगा, तुम्हारी लाज। भरी पाप की गठड़ी हमारे सर पे ये भारी, भरी
पाप की गठड़ी
हमारे सर पे ये भारी, पापों का है भारी वजन उठाएंगे,
वजन कैसे वजन पापों का है भारी,
इसे कैसे पकड़ लो हाथ गणपति जी।
ਸੋ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਜੀ, ਬੱਚੇ ਵੀ ਜਿਹੜੇ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ ਦੇ ਆ। ਹਾਂਜੀ ਬੇਟਾ ਜੀ, ਕੀ ਕਹੋਗੇ, ਬਾਬਾ ਜੀ ਕੀ ਦੱਸਦੇ ਆ?
ਬਾਬਾ ਜੀ ਸਾਡੇ ਬਹੁਤ ਚੰਗੇ ਆ, ਉਹ ਸਾਨੂੰ ਪ੍ਰਸ਼ਾਦ ਵਿੱਚ ਕੁਛ ਵੀ ਦਿੰਦੇ ਆ, ਸਾਡੇ ਬਹੁਤ ਲਾਡ ਲਾਉਂਦੇ ਆ ਸਾਨੂੰ, ਸਾਨੂੰ ਪੈਸੇ ਵੀ ਦਿੰਦੇ ਆ, ਪਰ ਸਾਨੂੰ ਸਿੱਖਿਆ ਵੀ ਦਿੰਦੇ ਆ ਕਿ ਅਸੀਂ ਆਪਣੇ ਮਾਤਾ ਪਿਤਾ ਦੀ ਸੇਵਾ ਕਰੀਏ, ਸੇਵਾ ਕਰੀਏ।
ਹਾਂ ਹਾਂ ਅੱਛਾ ਜੀ, ਹਾਂ,
ਤੇ ਬਾਬਾ ਜੀ ਬਹੁਤ ਬਹੁਤ ਜ਼ਿਆਦਾ ਚੰਗੇ ਆ ਸਾਡੇ, ਕਿ ਸਾਨੂੰ ਇਹੀ ਬਾਬਾ ਜੀ ਮਿਲਣ ਬਸ।
ਬਹੁਤ ਚੰਗੇ ਆ ਨਾ ਜੀ। ਵਾਹ ਜੀ ਵਾਹ। ਤੁਸੀਂ ਬੇਟਾ ਜੀ ਕੀ ਕਹੋਗੇ?
ਹੋਰ ਕੋਈ? ਹਾਂਜੀ।
ਇੱਧਰ ਆ ਜਾਓ ਤੁਸੀਂ। ਆਉਂਦੇ ਹੋ ਮੰਦਰ, ਆਉਂਦੇ ਤੁਸੀਂ?
ਮੰਦਰ ਆ ਕੇ ਬਾਬਾ ਜੀ ਸਮਝਾਉਂਦੇ ਤੁਹਾਨੂੰ?
ਹਾਂਜੀ।
ਕੀ ਕਹਿੰਦੇ ਬਾਬਾ ਜੀ?
ਕਿ ਆਪਣੀ ਮਾਤਾ ਮਾਤਾ ਸੇਵਾ ਕਰੋ, ਆਪਣੇ ਬਹੁਤ ਸਿੱਖਿਆ ਕਰੋ, ਕਿ ਆਪਣੇ ਮਾਤਾ ਪਿਤਾ ਦੀ ਸਿੱਖਿਆ ਕਰੋ ਕਿ।
ਹੈਂ? ਸੋ ਇਹ ਬੱਚਿਆਂ 'ਚ ਜੋਸ਼ ਆ ਜੀ, ਬੱਚਿਆਂ ਵਿੱਚ ਉਤਸ਼ਾਹ ਬੜਾ। ਬੇਟਾ ਆ ਜਾਓ। ਸੋ ਵੱਡੀ ਗਿਣਤੀ 'ਚ ਬੱਚੇ ਜਿਹੜੇ ਆ ਜੀ, ਇਹ ਕੰਜਕਾਂ ਵਾ ਛੋਟੀ ਛੋਟੀਆਂ, ਔਰ ਕੰਜਕਾਂ 'ਚ ਵੀ ਉਤਸ਼ਾਹ ਦੇਖੋ ਤੁਸੀਂ ਕਿੰਨਾ ਵਾ। ਸੋ ਅਪਾਰ ਕਿਰਪਾ ਵਾ ਜੀ ਇਸ ਇਲਾਕੇ ਤੇ। ਸੋ ਬਾਬਾ ਜੀ ਦਾ ਆਸ਼ੀਰਵਾਦ ਜਿਹੜਾ ਹਮੇਸ਼ਾ ਸਾਰਿਆਂ ਤੇ ਬਣਿਆ ਰਹਿੰਦਾ ਵਾ ਜੀ। ਸੋ ਕੁਝ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਗੱਲਬਾਤ ਕਰ ਰਹੇ ਆ ਜੀ, ਸ਼ੋਭਾ ਯਾਤਰਾ ਜਿਹੜੇ ਸ਼ਰਧਾਲੂ ਸ਼ਾਮਲ ਹੋਏ ਨੇ। ਸੋ ਭੈਣ ਜੀ, ਕਿਦਾਂ ਦਾ ਮਹਿਸੂਸ ਹੋਇਆ ਇੱਥੇ ਆ ਕੇ?
ਬਹੁਤ ਵਧੀਆ।
ਹੂੰ ਬਾਬਾ ਜੀ ਨੇ ਕਹਿੰਦੇ ਰੌਣਕਾਂ ਲਾਤੀਆਂ ਜੀ।
ਹਾਂਜੀ, ਬਹੁਤ ਵਧੀਆ।
ਹਰ ਸਾਲ ਸਮਾਗਮ ਹੁੰਦੇ ਆ।
ਹਾਂਜੀ ਹਾਂਜੀ।
ਕੀ ਕਹੋਗੇ ਭੈਣ ਜੀ?
ਬਾਬਾ ਜੀ ਨੇ ਬਹੁਤ ਵਧੀਆ, ਮਤਲਬ ਕਿ ਇੰਨਾ ਵਧੀਆ ਪ੍ਰੋਗਰਾਮ ਕਰਦੇ ਆ ਬਾਬਾ ਜੀ ਹੁਣੇ, ਮਤਲਬ ਵੀ ਮਤਲਬ ਕਿ ਕੋਈ ਸਿਫਤ ਇੰਨੀ ਕੁ ਕਰ ਹੀ ਨਹੀਂ ਸਕਦੇ ਵੀ ਕਿੰਨੀ ਕੁ ਕਰੀਏ ਅਸੀਂ।
ਹਾਂਜੀ, ਇਹ ਇਸ ਸਾਈਡ ਆ ਜਾਓ। ਹਾਂਜੀ ਹਾਂਜੀ ਹਾਂਜੀ
ਹਾਂ ਨਾ, ਕੋਈ ਸਿਫਤ ਦਾ ਕੋਈ ਹੱਲ ਹੱਲ ਹੀ ਨਹੀਂ ਹੈ ਕਿੰਨੀ ਕੁ ਸਿਫਤ।
ਮਤਲਬ ਸ਼ਬਦ ਮੁੱਕ ਜਾਂਦੇ ਆ ਜੀ।
ਹਾਂਜੀ, ਸ਼ਬਦ ਮੁੱਕ ਜਾਂਦੇ ਆ ਵੀ ਬਹੁਤ ਜ਼ਿਆਦਾ। ਬਾਬਾ ਜੀ ਨੇ ਇੰਨਾ ਕੁ ਵਧੀਆ, ਦੇਖੋ ਤੁਹਾਡੇ ਸਾਹਮਣੇ ਹੀ ਆ, ਤੁਸੀਂ ਵੀ ਦੇਖ ਰਹੇ ਹੋ ਕਿੰਨੀ ਬਾਬਾ ਜੀ ਨੇ ਰੌਣਕ ਲਾਈ ਦੀ ਆ।
ਜੀ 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 ਹਾਂਜੀ
ਅੱਜ ਸੋ ਮਤਲਬ ਕਿ ਸਭ ਕੁਝ ਖਤਮ ਹੋ ਗਿਆ ਅੱਜ, ਮਤਲਬ ਕਿ ਹੁਣ ਸਮਾਪਤੀ ਹੋ ਗਈ ਆ।
ਹਾਂਜੀ ਸਮਾਪਤੀ ਹੋ ਗਈ ਹੈ।
ਮਤਲਬ ਦਿਲ ਨੂੰ ਬੜੀ ਬੜਾ ਦਿਲ ਨਹੀਂ ਲੱਗਣਾ ਦੋ ਚਾਰ ਦਿਨ,
ਹੁਣ ਦੋ ਚਾਰ ਦਿਨ ਦਿਲ ਨਹੀਂ ਲੱਗਣਾ।
ਬਿਲਕੁਲ ਬਿਲਕੁਲ।
ਬੜੀ ਠੇਸ ਜੀ ਦਿਲ ਨੂੰ ਪਹੁੰਚ ਰਹੀ ਆ।
ਆਹ ਨੌ ਦਿਨ ਲਗਾਤਾਰ ਚੱਲਿਆ ਸਮਾਗਮ।
ਹਾਂਜੀ ਹਾਂਜੀ, ਬੜਾ ਦੁੱਖ ਜਿਹਾ ਲੱਗ ਰਿਹਾ ਚੀਜ਼ ਨੂੰ, ਪਰ ਚਲੋ ਅਸੀਂ ਫੇਰ ਕਹਿੰਦੇ ਹਾਂ ਬਾਬਾ ਜੀ ਕੋ- ਕੋਈ ਦਸ ਦਿਨ ਮਹੀਨਾ ਹਟ ਕੇ ਫੇਰ ਕੁਛ ਨਾ ਕੁਛ ਸ਼ੁਰੂ ਕਰੋ। ਹਾਂਜੀ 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 ਹਾਂਜੀ, ਚੱਲਦਾ ਰਹਿੰਦਾ ਵਾ, ਚੱਲਦਾ ਰਹਿੰਦਾ।
ਤੁਹਾਡੇ ਤਾਂ ਬਾਰਾਂ ਮਹੀਨੇ ਚੱਲਦੇ ਰਹਿੰਦੇ ਆ ਹਿਸਾਬ ਹੈ।
ਇੱਕ ਮਹੀਨਾ ਹੀ ਖਤਮ ਹੋਣਾ ਤੇ ਤੁਲਸੀ ਮਾਤਾ ਜੀ ਦਾ ਪ੍ਰੋਗਰਾਮ ਚੱਲਣਾ।
ਹਾਂਜੀ, ਬਸ ਹਾਂਜੀ, ਬਹੁਤ ਵਧੀਆ ਬਾਬਾ ਜੀ ਸੱਚੀ, ਇਹਨਾਂ ਦੀ ਕੋਈ ਸਿਫਤ ਨਹੀਂ ਕੀਤੀ ਜਾ ਸਕਦੀ।
ਅੱਛਾ, ਬਿਲਕੁਲ ਬਿਲਕੁਲ ਜੀ।
ਹਾਂਜੀ, ਕਰਾ ਦੇ।
ਇਹ ਭੈਣ ਜੀ ਕੀ ਕਹਿ ਰਹੇ, ਕਿਹੜਾ ਪੱਕਿਆ ਹੋਣਾ ਸ਼ੁਰੂ? ਤੁਲਸੀ ਮੈਂ।
ਹਾਂਜੀ, ਬਸ ਇੱਕ ਮਹੀਨੇ ਤੋਂ ਬਾਅਦ ਤੁਲਸੀ ਮਈਆ ਦਾ ਪ੍ਰੋਗਰਾਮ ਸ਼ੁਰੂ ਹੋ ਜਾਣਾ।
ਅੱਛਾ ਜੀ।
ਤੁਲਸੀ ਮਾਤਾ ਦੀ ਸ਼ਾਦੀ ਹੁੰਦੀ ਹੈ, ਬੜਾ ਵੱਡਾ ਪ੍ਰੋਗਰਾਮ ਹੁੰਦਾ ਤੇ ਸਾਨੂੰ ਬਹੁਤ ਵਧੀਆ ਸੰਤ ਮਿਲੇ ਆ।
ਹਾਂਜੀ।
ਇਹਨੇ ਪ੍ਰੋਗਰਾਮ ਚਲਾਈ ਰੱਖਦੇ ਆ। ਬੱਚਿਆਂ ਨੇ ਵੀ ਬੜੀਆਂ ਬੜੀਆਂ ਤਰੱਕੀਆਂ ਕੀਤੀਆਂ, ਬਾਹਰਲੇ ਦੇਸ਼ਾਂ ਤੱਕ ਬੱਚੇ ਜੇ ਪਹੁੰਚ ਗਏ ਇੱਥੋਂ ਦੀ ਸੇਵਾ ਕਰ ਕਰਕੇ ਹੀ।
ਮਤਲਬ ਪਹਿਲੇ ਬੱਚੇ ਚੱਲ ਜਾਂਦੇ ਆ, ਅੱਗੋਂ ਫੇਰ ਬੱਚੇ ਆ ਜਾਂਦੇ ਆ।
ਹਾਂ, ਹਾਂਜੀ।
ਸੋ ਹਾਂਜੀ,
ਪਹਿਲੇ ਬੱਚੇ ਚੱਲ ਜਾਂਦੇ ਆ, ਅੱਗੋਂ ਨਵੇਂ ਫੇਰ ਬੱਚੇ ਤਿਆਰ ਹੋ ਜਾਂਦੇ ਆ, ਮਤਲਬ ਕਿ ਹਾਂਜੀ ਫੇਰ ਆ ਜਾਂਦੇ ਆ।
ਨਵੇਂ ਫੇਰ ਆ ਜਾਂਦੇ ਆ।
ਕਿ ਮਤਲਬ ਕਿ ਬਹੁਤ ਤਰੱਕੀ ਬੱਚੇ ਕਰ ਕਰਕੇ ਜਿਹੜੇ ਇੱਥੋਂ ਮੰਦਿਰ ਤੋਂ ਸਿੱਖਿਆ ਲੈ ਕੇ ਜਾ ਰਹੇ ਆ।
ਜਾ ਰਹੇ, ਬਿਲਕੁਲ ਜੀ,
ਹਾਂਜੀ, ਬਹੁਤ ਤਰੱਕੀਆਂ ਕਰ ਰਿਹਾ, ਕੋਈ ਕਿਤੇ ਬੈਠਾ, ਕੋਈ ਆਸਟ੍ਰੇਲੀਆ, ਕੋਈ ਕੈਨੇਡਾ, ਕੋਈ ਅਮਰੀਕਾ। ਮਤਲਬ ਕਿ ਬਾਬਾ ਜੀ ਦਾ ਇੰਨਾ ਆਸ਼ੀਰਵਾਦ ਆ ਉਹਨਾਂ ਦੇ ਸਿਰ ਤੇ, ਮਿਹਰ ਭਰਿਆ ਹੱਥ ਆ ਬਾਬਾ ਜੀ ਦਾ, ਇੰਨੀ ਕਿਰਪਾ ਵਾ, ਮਤਲਬ ਕਿ ਬੜੇ ਬੱਚੇ ਤਰੱਕੀ ਕਰ ਰਹੇ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਸੋ ਦੇਖੋ, ਨੌਜਵਾਨ ਬੱਚੇ ਜਿਹੜੇ ਇੱਥੇ ਸੇਵਾਵਾਂ ਦਿੰਦੇ ਨੇ ਜੀ।
ਹਾਂਜੀ।
ਸੋ ਵੱਡੀ ਗੱਲ ਇਹ ਹੈ ਵੀ ਨੌਜਵਾਨ ਬੱਚੇ ਜਿਹੜੇ ਆ, ਉਹ ਬਾਬਾ ਜੀ ਨੇ ਟੀਮਾਂ ਬਣਾਈ ਦੀਆਂ ਜੀ। ਇਸ ਤਰ੍ਹਾਂ ਇੱਕ ਟੀਮ ਜਿਹੜੀ ਆ ਉਹਨੇ ਸੇਵਾ ਕੀਤੀ ਹੈ, ਲਾ ਲਓ ਦੋ ਸਾਲ, ਚਾਰ ਸਾਲ, ਪੰਜ ਸਾਲ ਸੇਵਾ ਕੀਤੀ, ਉਸ ਤੋਂ ਬਾਅਦ ਉਹ ਬੱਚੇ ਜਿਹੜੇ ਆ ਜੋਬ ਹਾਸਲ ਕਰ ਲੈਂਦੇ ਆ ਜਾਂ ਫੋਰਨ 'ਚ ਸੈੱਟ ਹੋ ਜਾਂਦੇ ਆ ਜੀ। ਜਦੋਂ ਅੱਛੀ ਅੱਛੀ ਜੋਬਸ ਹਾਸਲ ਕਰ ਲੈਂਦੇ, ਉਸ ਤੋਂ ਬਾਅਦ ਦੂਸਰੀ ਟੀਮ ਜਿਹੜੀ ਤਿਆਰ ਕਰਤੀ ਜਾਂਦੀ ਹੈ। ਮਤਲਬ ਵੀ ਅਲੱਗ-ਅਲੱਗ ਟੀਮਾਂ ਤਿਆਰ ਹੁੰਦੀਆਂ ਵਾ ਔਰ ਉਹ ਭਗਵਾਨ ਦਾ ਨਾਮ ਲਿਆ ਜਾਂਦਾ ਜੀ। ਸੋ ਇਹ ਬ- ਉਪਰਾਲੇ ਜਿਹੜੇ ਆ ਦੇਖਣ ਵਾਲੇ ਆ ਜੀ, ਇਹ ਪਿੰਡ ਮਰਾੜੇ 'ਚ ਤੁਹਾਨੂੰ ਮਿਲਣਗੇ ਬਾਬਾ ਆਸਨ ਜੀ ਦੇ ਸਥਾਨ ਤੇ। ਸੋ ਕੁਝ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਆ।
ਨਹੀਂ आएंगे।
पकड़ लो हाथ गणपति जी,
नहीं तो डूब
जाएंगे हम
तुम्हारे ही भरोसे पर जमाना छोड़ बैठे हैं।
तुम्हारे ही भरोसे हम जमाना छोड़ बैठे हैं।
जमाने की तरफ
ने देखो जमाना से भुलाएंगे,
जमाने
की तरफ देखो इसे कैसे निभाएंगे। लो हाथ और कोई बोला, और कोई बोला
गणपति जी नहीं।
जाएंगे। गणपति बप्पा, गणपति बप्पा, गणपति बप्पा, मंगल मूर्ति, मंगल मूर्ति, मंगल मूर्ति, गणपति बप्पा, गणपति बप्पा, गणपति बप्पा, मंगल मूर्ति, मंगल मूर्ति, गणपति बप्पा, मंगल मूर्ति।
मोरिया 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 मोरिया।
एक दो तीन चार,
गणपति जी की जय जयकार।
एक।
ਸੋ ਜਿਹੜੇ ਸ਼ਰਧਾਲੂ ਸ਼ੋਭਾ ਯਾਤਰਾ 'ਚ ਸ਼ਾਮਲ ਹੋਏ, ਜਿਹਨਾਂ ਨਾਲ ਗੱਲਬਾਤ ਕਰ ਲੈਣੇ ਆ। ਬੇਟਾ ਜੀ, ਕਿੱਦਾਂ ਦਾ ਲੱਗਾ ਇਹ- ਇਹ- ਰਾਧੇ ਰਾਧੇ ਜੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਵਧੀਆ ਤਰੀਕੇ ਨਾਲ ਗਣੇਸ਼ ਜੀ ਨੂੰ ਮੰਦਿਰ ਤੋਂ ਲਿਆਂਦਾ ਗਿਆ ਇੱਥੇ ਵਿਸਰਜਨ ਲਈ। ਸਾਰੇ ਪਿੰਡ ਦੀ ਪਹਿਲੇ ਸ਼ੋਭਾ ਯਾਤਰਾ ਕੱਢੀ ਗਈ ਅਤੇ ਹੁਣ ਇੱਥੇ ਆ ਕੇ ਉਹਨਾਂ ਦਾ ਵਿਸਰਜਨ ਕੀਤਾ ਗਿਆ। ਬਹੁਤ ਹੀ ਕੀ ਕਹਿੰਦੇ ਆ, ਸਪਿਰਿਚੁਅਲ ਵੇ ਨਾਲ ਇੰਨੀ ਡਿਵੋਸ਼ਨ ਹੀ ਇੱਕ ਮੈਂ ਦੱਸ ਨਹੀਂ ਸਕਦੀ, ਮੈਂ ਬਿਆਨ ਨਹੀਂ ਕਰ ਸਕਦੀ ਕਿ ਮੈਂ ਕਿੱਦਾਂ ਦਾ ਫੀਲ ਕਰ ਰਹੀ ਹਾਂ। ਈਵਨ ਕਿ ਇਹ ਜਿਹੜਾ ਈਵੈਂਟ ਹੈ, ਓਕੇ, ਸੈਰੇਮਨੀ ਜਿਹਨੂੰ ਕਹਿ ਸਕਦੇ ਹਾਂ, ਇਹ ਸਾਡੇ ਮੰਦਿਰ ਵਿੱਚ ਪਿਛਲੇ ਨਾਈਨ ਡੇਜ਼ ਤੋਂ ਚੱਲ ਰਹੀ ਸੀ ਅਤੇ ਟਵੰਟੀ ਏਟ ਨੂੰ ਬਾਬਾ ਜੀ ਨੇ ਮੰਦਿਰ 'ਚ ਗਣਪਤੀ ਜੀ ਦੇ ਸਥਾਪਨਾ ਕੀਤੀ ਅਤੇ ਅੱਜ ਵਿਸਰਜਨ ਸੀਗਾ। ਅਤੇ ਇਹਨਾਂ ਦਿਨਾਂ ਦੇ ਵਿੱਚ ਹੀ ਸਾਡੇ ਮੰਦਿਰ ਵਿੱਚ ਰਮਾਇਣ ਜੀ ਦਾ ਪਾਠ ਰੱਖਿਆ ਹੋਇਆ ਸੀ, ਜਿਹਦੇ ਵਿੱਚ ਵੀ ਬਹੁਤ ਸਾਰੇ ਲੋਕ ਆਉਂਦੇ ਸੀ, ਖੂਬ ਆਨੰਦ ਮਾਣਦੇ ਸੀ ਅਤੇ ਉਹ ਰਮਾਇਣ ਤੋਂ ਸਾਨੂੰ ਬਹੁਤ ਕੁਝ ਸਿੱਖਣ ਤੋਂ ਮਿਲਿਆ। ਮੈਂ ਕਹਿੰਦੀ ਹਾਂ ਕਿ ਸਿਰਫ ਸਾਡੇ ਲਈ, ਅੱਜ ਦੀ ਜਨਰੇਸ਼ਨ ਲਈ ਐਜੂਕੇਸ਼ਨ, ਅਕੈਡਮਿਕਸ ਐਜੂਕੇਸ਼ਨ ਦੇ ਨਾਲ ਨਾਲ ਸਪਿਰਿਚੁਅਲ ਗਾਈਡੈਂਸ ਵੀ ਬਹੁਤ ਜ਼ਰੂਰੀ ਹੈ, ਜੋ ਕਿ ਸਾਨੂੰ ਇੱਕ ਅੱਛਾ ਪਾਥ ਦੱਸਦੀ ਹੈ। ਅਤੇ ਮੈਂ ਕਹਿੰਦੀ ਹਾਂ ਅੱਜ ਕੱਲ੍ਹ ਦੀ ਸਾਰੀ ਜਨਰੇਸ਼ਨ ਨੂੰ ਇਸ ਗੋਡ ਨਾਲ ਕਨੈਕਟਡ ਹੋਣਾ ਚਾਹੀਦਾ। ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਕੁਛ ਹੋਇਆ ਹੈ।
ਕੀ ਕਹਿੰਦੇ ਵੈਦਰ, ਹਾਂਜੀ, ਇਹਨੂੰ ਅਸੀਂ ਰੋਕ ਵੀ ਨਹੀਂ ਸਕਦੇ, ਬਟ ਇਹ ਹੈ ਕਿ ਜੋ ਵੀ ਭਗਵਾਨ ਨਾਲ ਕਨੈਕਟਡ ਹੈ ਜਾਂ ਜੋ ਵੀ ਇੱਕਦਮ ਆਪਣੇ ਲਾਈਫ ਨੂੰ ਬਿਨਾਂ ਕਿਸੇ ਗਲਤ ਚੀਜ਼ਾਂ ਤੋਂ ਡੀਲ ਕਰ ਰਿਹਾ ਨਾ, ਉਹ ਬੇਸ਼ੱਕ ਜਿੰਨੀ ਮਰਜ਼ੀ ਡਿਫੀਕਲਟ ਸਿਚੁਏਸ਼ਨ 'ਚ ਵੀ ਹੋਏ ਨਾ, ਉੱਥੋਂ ਵੀ ਨਿਕਲ ਕੇ ਆ ਜਾਏਗਾ ਅਤੇ ਉਹਨੂੰ ਬਿਲਕੁਲ ਵੀ ਕੁਛ ਨਹੀਂ ਹੋਏਗਾ।
ਐਡੀ ਵੱਡੀ ਬਾੜ ਆਈ ਸੀ, ਪਰ ਤੁਹਾਡੇ ਪਿੰਡ ਵਿੱਚ ਮੈਂ ਦੇਖ ਰਿਹਾ ਵੀ ਪਾਣੀ ਵੀ ਨਹੀਂ ਆਇਆ ਔਰ ਭਗਵਾਨ ਦਾ ਨਾਮ ਲਿਆ ਜਾ ਰਿਹਾ ਜੀ।
ਹਾਂਜੀ, ਅਸੀਂ ਸੁਣਿਆ ਸੀ ਆਪਣੇ, ਜਿੱਦਾਂ ਮੈਂ ਆਪਣੀ ਦਾਦੀ ਕੋਲ ਸੁਣਿਆ ਸੀ ਸਭ ਤੋਂ ਪਹਿਲੇ ਕਿ ਜਦੋਂ ਪਹਿਲੀ ਵਾਰੀ ਬਾੜ ਆਈ ਸੀ ਅਤੇ ਸਾਡੇ ਪਿੰਡ ਦੇ ਵਿੱਚ ਐਂਟਰ ਨਹੀਂ ਕੀਤੀ ਸੀ, ਧੂਸੀ ਤੱਕ ਹੀ ਰਿਹਾ ਸੀ ਪਾਣੀ। ਅਤੇ ਹੁਣ ਵੀ ਜਿੱਦਾਂ ਦੇਖ ਸਕਦੇ ਹਾਂ, ਇਹ ਸਿਰਫ ਅਸੀਂ ਸੁਣਿਆ ਸੀ, ਪਰ ਇਸ ਟਾਈਮ ਅਸੀਂ ਆਪੇ ਆਪੇ ਖੁਦ ਐਕਸਪੀਰੀਅੰਸ ਕੀਤਾ ਅਤੇ ਇਹ ਸਭ ਕੁਝ ਬਾਬਾ ਜੀ ਦੀ ਕਿਰਪਾ ਨਾਲ ਹੀ ਹੈ। ਬਸ ਇਹ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਜਣੇ ਇੱਕ ਸਹੀ ਪਾਥ 'ਤੇ ਚਲੋ, ਕਿ ਜੋ ਵੀ ਹੈ ਫਿਰ ਭਗਵਾਨ ਜੀ, ਜੇ ਤੁਸੀਂ ਸਹੀ ਕੰਮ ਕਰਦੇ ਹੋ ਨਾ, ਤਾਂ ਭਗਵਾਨ ਜੀ ਹਮੇਸ਼ਾ ਤੁਹਾਡੇ ਨਾਲ ਹੈ ਬਸ। ਅਤੇ ਬਾਕੀਆਂ ਲਈ ਵੀ ਇਹੀ ਹੈ ਕਿ ਜੇ ਤੁਸੀਂ ਕਿਤੇ ਕਿਸੇ ਜਗ੍ਹਾ 'ਤੇ ਰਹਿੰਦੇ ਹੋ, ਉੱਥੇ ਦੀ ਰਿਸਪੈਕਟ ਕਰੋ, ਸਾਰੇ ਜਣੇ ਇੱਕ ਦੂਸਰੇ ਦੀ ਰਿਸਪੈਕਟ ਕਰੋ, ਕਿਸੇ ਨੂੰ ਵੀ ਗਲਤ ਤਰੀਕੇ ਨਾਲ ਨਾ ਦੇਖੋ, ਕਿਸੇ ਗਲਤ ਨਜ਼ਰ ਨਾ ਰੱਖੋ। ਮੈਂ ਇਹੀ ਕਹਿਣਾ ਚਾਹੁੰਦੀ ਬੰਦੇ ਹੋ, ਜੋ ਲੋਕ ਇੱਥੇ ਨਹੀਂ ਆ ਪਾ ਰਹੇ ਆ, ਸਭ ਕੁਝ ਨਹੀਂ ਦੇਖ ਸਕਦੇ, ਉਹ ਉਹਨਾਂ ਨੇ ਸਭ ਸਭ ਨੇ ਤੁਹਾਡੀ ਵਜ੍ਹਾ ਨਾਲ ਇਹ ਸਾਰਾ ਕੁਝ ਦੇਖਿਆ।
ਦੇਖੋ, ਇਹ ਭਗਵਾਨ ਹੀ ਕਰਾਉਂਦਾ ਜੀ, ਹੈ ਨਾ?
ਤੁਸੀਂ ਇੱਕ ਮੀਡੀਅਮ, ਹਾਂਜੀ, ਤੁਸੀਂ ਇੱਥੇ ਆਏ, ਤੁਹਾਡੀ ਵਜ੍ਹਾ ਨਾਲ ਹੀ ਇਹ ਸਾਰੇ ਜਿੰਨੇ ਵੀ ਦਿਨ ਇਵੈਂਟਸ ਹੋਏ ਹੈ, ਤੁਸੀਂ ਇੱਕ ਮੀਡੀਅਮ ਬਣੇ ਹੋ ਜਿਹਦੇ ਨਾਲ ਸਾਰੇ ਦੇਖ ਪਾਏ ਆ ਸਾਰਾ ਕੁਝ।
ਭਗਵਾਨ ਸਭ ਕੁਝ ਕਰਾ ਰਿਹਾ ਜੀ। ਜੀ ਜੀ ਜੀ
Thank you so much.
Thank
Ganpati Bappa Morya रे बाप्पा, ओ मोरिया रे, राधे राधे श्री राधे, जय राधे राधे राधे
Radhe Radhe
Shri Radhe Radhe,
Radhe Radhe
जय राधे राधे,
Radhe Radhe
जय राधे राधे,
Gopal Radhe
ओ राधे राधे,
Radhe Radhe
जय राधे राधे,
Radhe Radhe
ओ वृंदावन में,
Radhe Radhe
ओ वृंदावन में,
Radhe Radhe
जय राधे राधे, जय ताली बोलो, जय राधे राधे,
Radhe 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 Radhe
Shri Radhe Radhe Radhe, Shri Radhe Radhe.
ਸੋ ਲਗਾਤਾਰ ਅਸੀਂ ਸ਼ਰਧਾਲੂਆਂ ਨਾਲ ਗੱਲਬਾਤ ਕਰ ਰਹੇ ਹਾਂ ਜੀ। ਸੋ ਭਾਜੀ ਨੂੰ ਸਾਡੇ ਨਾਲ ਨੇ ਗੱਲ ਕਰ ਲੈਣੇ। ਭਾਜੀ, ਉਤਸ਼ਾਹ ਬੜਾ ਦੇਖਣ ਨੂੰ ਮਿਲਦਾ ਵਾ ਤੁਹਾਡੇ ਇਲਾਕੇ 'ਚ ਮੈਂ ਦੇਖ ਰਿਹਾ, ਔਰ ਬਹੁਤ ਜ਼ਿਆਦਾ ਲੋਕ ਜਿਹੜੇ ਇਸ ਜਗ੍ਹਾ ਨਾਲ ਪਿਆਰ ਕਰਦੇ ਆ ਜੀ।
ਇਹ ਸਾਰੀ ਬਾਬਾ ਜੀ ਦੀ ਬਦੌਲਤ ਹੈ। ਸਾਰੇ ਬੱਚੇ, ਸਾਰੇ ਸਿਆਣੇ, ਇਹ ਹੁਣ ਆਪਣਾ ਅੱਜ ਗਣੇਸ਼ ਚਤੁਰਥੀ ਦਾ ਉਤਸਵ ਹੀ ਇਹਨੂੰ ਧੂਮ-ਧਾਮ ਨਾਲ ਮਨਾ ਰਹੇ ਹੈ।
ਜੀ ਹੂੰ
ਬਾਕੀ ਬਹੁਤ ਉਲਾਸ ਹੈ ਸਾਰੇ ਪਿੰਡ ਵਾਸੀਆਂ 'ਚ, ਜਿਹਦੇ ਕਾਰਨ ਸਾਰੇ ਇਕੱਠੇ ਹੋ ਕੇ ਇੱਥੇ ਪਹੁੰਚੇ ਹੈ।
ਬਾਬਾ ਹਰ ਸਿੰਘ ਦਾ ਸਥਾਨ ਹੀ ਬੜਾ ਪਵਿੱਤਰ ਹੈ, ਬਹੁਤ ਸ਼ਕਤੀ ਵਾਲੀ ਜਗ੍ਹਾ।
ਹਾਂਜੀ ਹਾਂਜੀ, ਉਹ ਤਾਂ ਬਹੁਤ ਪਵਿੱਤਰ ਸਥਾਨ ਹੈ। ਇਹ ਪੁਰਾਣਾ, ਕਾਫੀ ਪੁਰਾਤਨ ਹੈ। ਇਹਦੇ ਵਿੱਚ ਜੋ ਮਨ ਦੀ ਮੁਰਾਦ ਮੰਗੋ, ਉਹ ਪੂਰੀਆਂ ਹੋ ਰਹੀਆਂ, ਜਿਸ ਕਾਰਨ ਸਾਰੇ ਲੋਕ ਇੱਥੇ ਇਕੱਠੇ ਹੋ ਰਹੇ ਹੈ। ਅੱਜ ਤੁਸੀਂ ਦੇਖਿਆ ਹੀ ਹੈ ਕਿੰਨਾ ਉਲਾਸ ਹੈ, ਸਾਰੇ ਲੋਕ, ਬਹੁਤ ਰੌਣਕ ਸੀ।
ਬਹੁਤ ਰੌਣਕ ਦੇ,
ਬਾਕੀ ਬਹੁਤ ਵਧੀਆ।
ਬਹੁਤ ਜ਼ਿਆਦਾ ਉਤਸ਼ਾਹ ਦੇਖਣ ਨੂੰ ਮਿਲਿਆ।
ਹਾਂਜੀ ਹਾਂਜੀ, ਇੱਥੋਂ ਬੱਚੇ ਜਿਹੜੇ ਭੋਲੇਨਾਥ ਜੀ ਦਾ ਰੋਲ ਕਰਦੇ ਆ, ਉਹਨਾਂ ਨੂੰ ਸਰਵਿਸ ਮਿਲਦੀ ਹੈ।
ਵਾਹ ਜੀ ਵਾਹ।
ਬਹੁਤ ਵਧੀਆ, ਮਤਲਬ ਨੌਕਰੀ ਤੇ ਜਾਂਦੇ ਆ ਬੱਚੇ, ਬੜੀ ਸ਼ਰਧਾ ਨਾਲ ਸੇਵਾ ਕਰਦੇ ਆ, ਆਪਣਾ ਰੋਲ ਅਦਾ ਕਰਦੇ ਆ ਭੋਲੇਨਾਥ ਜੀ ਦਾ।
ਅੱਛਾ ਜੀ।
ਉਹਨਾਂ ਨੂੰ ਬਾਅਦ ਵਿੱਚ ਇਹਨਾਂ ਦਾ ਆਸ਼ੀਰਵਾਦ ਮਿਲਦਾ ਬਾਬਾ ਜੀ ਦਾ, ਉਹ ਨੌਕਰ ਹੋ ਜਾਂਦੇ ਆ ਜੀ।
ਭਗਵਾਨ, ਵਾਹ ਜੀ ਵਾਹ, ਭਗਵਾਨ ਦੀ ਕਿਰਪਾ ਹੋ ਜਾਂਦੀ ਹੈ ਜੀ, ਕਹਿਣ ਦਾ ਮਤਲਬ ਇਹ ਆ। ਸੋ ਚੱਲਦੇ ਅੱਗੇ ਜੀ, ਹੋਰ ਵੀ ਕੋਈ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ।
ਬਸ ਠੀਕ ਆ ਬਾਬਾ ਜੀ।
ਉਹ ਕੋਈ ਨਹੀਂ ਹੁੰਦਾ ਯਾਰ, ਤੁਸੀਂ ਡਰਦੇ ਕਿਉਂ ਐ?
ਉਹ ਪਿਆਰ ਨਾਲ ਬਹੁਤ ਧੱਕੇ ਕਿਉਂ
ਤੁਹਾਡੇ ਗਣੇਸ਼ ਉਤਸਵ ਜਿਹੜਾ ਇੱਥੇ ਮਨਾਇਆ ਗਿਆ ਜੀ, ਉਹ ਰਾਮ ਕਥਾ ਵੀ ਜਿਹੜੀ ਹੋਈ ਆ, ਉਹਦੇ ਬਾਰੇ ਕੀ ਕਹੋਗੇ?
ਦੇਖੋ ਜੀ, ਗਣੇਸ਼ ਚਤੁਰਥੀ ਦੇ ਉਪਲਕਸ਼ 'ਚ ਜਿਹੜਾ ਸਾਡੇ ਇੱਥੇ ਨੌ ਦਿਨ ਰਾਮ ਕਥਾ ਹੋਈ ਹੈ ਅਤੇ ਅੱਜ ਉਹਦਾ ਸਮਾਪਨ ਹੋਇਆ ਗਣੇਸ਼ ਚਤੁਰਥੀ ਦੇ ਮੌਕੇ 'ਤੇ। ਇਹ ਹਰ ਸਾਲ ਹੁੰਦਾ ਸਾਡੇ ਇੱਥੇ, ਬੜੇ ਉਤਸ਼ਾਹ ਨਾਲ ਸਾਰੇ ਪਿੰਡ ਦੇ ਜਿਹੜੇ ਵਸਿੰਦੇ ਨੇ ਇਹਦੇ ਵਿੱਚ ਹਿੱਸਾ ਲੈਂਦੇ ਨੇ। ਔਰਤਾਂ ਬੜੇ ਭਾਰੀ ਮਾਤਰਾ 'ਚ ਜਿਹੜੀਆਂ ਇਹਦੇ 'ਚ ਹਿੱਸਾ ਲੈਂਦੀਆਂ, ਬਾਕੀ ਨੌਜਵਾਨ ਬੱਚੇ, ਈਵਨ ਕਿ ਦੇਸ਼ ਵਿਦੇਸ਼ 'ਚ ਜਿਹੜੇ ਬੱਚੇ ਰਹਿੰਦੇ ਨੇ ਸਾਡੇ ਪਿੰਡ ਦੇ, ਉਹ ਵੀ ਬੜੇ ਐਕਟਿਵਲੀ ਇਹਦੇ ਵਿੱਚ ਹਿੱਸਾ ਲੈਂਦੇ ਨੇ। ਇਸ ਸਾਲ ਵੀ ਹਮੇਸ਼ਾ ਦੀ ਤਰ੍ਹਾਂ ਉਸੇ ਲੜੀ ਦੀ ਤਰ੍ਹਾਂ ਇਸ ਤ ਮਨਾਇਆ ਗਿਆ ਉਤਸਵ ਹੈ। ਨੌ ਦਿਨ ਪਹਿਲੇ ਰਾਮ ਕਥਾ ਚੱਲੀ ਆ, ਜਿਹਦੇ ਲਈ ਲੋਕਾਂ ਦਾ ਅਪਾਰ ਉਤਸ਼ਾਹ ਸੀ, ਬੜੇ ਉਤਸ਼ਾਹ ਨਾਲ ਲੋਕਾਂ ਨੇ ਇਹਦੇ 'ਚ ਹਿੱਸਾ ਲਿਆ ਅਤੇ ਉਹਦਾ ਅੱਜ ਸਮਾਪਨ ਹੋਇਆ। ਅਤੇ ਅੱਜ ਗਣੇਸ਼ ਚਤੁਰਥੀ ਦੇ ਸਮਾਰੋਹ ਦਾ ਜਿਹੜਾ ਸਮਾਪਨ ਹੋਣ ਦੇ ਨਾਲ ਪਿੰਡ ਵਿੱਚ ਇੱਕ ਯੱਗ ਕੀਤਾ ਗਿਆ, ਜਿਹਦੇ 'ਤੇ ਸਾਰਿਆਂ ਨੂੰ ਭੋਜਨ ਲੰਗਰ ਅਟੁੱਟ ਵਰਤਿਆ ਗਿਆ। ਸਾਰੇ ਪਿੰਡ ਨੇ ਆ ਕੇ, ਸਭ ਛੋਟਾ ਵੱਡਾ ਅਮੀਰ ਗਰੀਬ ਸਭ ਨੇ ਆ ਕੇ ਇੱਥੇ ਜਿਹੜਾ ਭੋਜਨ ਦਾ ਲੰਗਰ ਛਕਿਆ ਅਤੇ ਬਹੁਤ ਅੱਛੀ ਤਰ੍ਹਾਂ ਜਿਹੜਾ ਇਹ ਜਿਹੜਾ ਸਮਾਪਨ ਹੋਇਆ। ਇਹਦੇ ਲਈ ਬਾਬਾ ਜੀ ਸਾਡੇ ਜਿਹੜੇ ਨੇ ਮੰਦਰ ਦੇ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਉਹਨਾਂ ਨੇ ਸਾਰੀ ਸੰਗਤ ਨੂੰ ਆਪਣੇ ਨਾਲ ਲੈ ਕੇ ਚੱਲਦੇ ਨੇ। ਛੋਟੇ ਬੱਚੇ, ਔਰਤਾਂ, ਜੋ ਨੌਜਵਾਨ ਸਭ ਜਿਹੜੇ ਆ ਇਹਨਾਂ ਦੀ ਛਤਰ ਛਾਇਆ ਹੇਠ ਇੱਥੇ ਜਿਹੜੇ ਆ ਬ- ਪੂਜਾ ਪਾਠ ਕਰਦੇ ਨੇ।
ਸੋ ਇੱਥੇ ਮਨਾਇਆ ਜਾ ਰਿਹਾ ਸੀ ਦਰਬਾਰ ਵਿੱਚ, ਅੱਜ ਦਾ ਸਮਾਂ ਹੋਇਆ ਵਾ, ਸਮਾਪਤੀ ਹੋਈ ਹੈ ਜੀ, ਸੋ ਕੀ ਕਹੋਗੇ ਅੱਜ ਦੀ?
ਬੋਲ ਸ਼ੰਕਰ ਭਗਵਾਨ ਕੀ ਜੈ, ਸਿੱਧੋ ਪੀਰੋਂ ਕੋ ਆਦੇਸ਼ ਆਦੇਸ਼। ਅੱਜ ਦਾ ਜਿਹੜਾ ਪ੍ਰੋਗਰਾਮ, ਇਹ ਜਿਹੜਾ ਰਾਮ ਕਥਾ ਦਾ ਪ੍ਰੋਗਰਾਮ ਸੀ, ਇਹ ਨੌ ਦਿਨ ਚੱਲਿਆ ਜੀ। ਨੌ ਦਿਨ ਰਾਮ ਕਥਾ ਔਰ ਉਸ ਤੋਂ ਬਾਅਦ ਜਿਹੜਾ ਨਾ ਗਣਪਤੀ ਦਾ ਵਿਸਰਜਨ, ਇਹ ਸਾਰਾ ਹੀ ਭੋਗ ਜਿਹੜਾ ਨਾ ਅੱਜ ਪਾਇਆ ਗਿਆ ਔਰ ਅੱਜ ਜਿਹੜਾ ਨਾ ਖੁੱਲ੍ਹਾ ਭੰਡਾਰਾ ਵੀ ਕੀਤਾ ਗਿਆ। ਇਹ ਸਾਰਾ ਹੀ ਨਗਰ ਵਾਸੀਆਂ ਦਾ ਸਹਿਯੋਗ ਹੈ ਔਰ ਇਹਨਾਂ ਬੱਚਿਆਂ ਦਾ ਸਹਿਯੋਗ ਹੈ ਅਤੇ ਬੜੇ ਅੱਛੇ ਢੰਗ ਦੇ ਨਾਲ ਜਿਹੜਾ ਨਾ ਅੱਜ ਸਮਾਪਤੀ ਹੋਈ ਹੈ।
ਅੱਜ ਮੈਂ ਦੇਖਿਆ ਬਾਬਾ ਜੀ ਸ਼ੋਭਾ ਯਾਤਰਾ ਵੀ ਕੱਢੀ ਗਈ ਹੈ ਵਿਸ਼ਾਲ ਜੀ।
ਹਾਂ, ਇਹ ਇੱਕ ਸ਼ੋਭਾ ਯਾਤਰਾ ਵੀ ਕੱਢੀ ਹੈ ਔਰ ਦੂਸਰੇ ਨੰਬਰ 'ਤੇ ਦਰਿਆ 'ਤੇ ਖਵਾਜਾ ਪੀਰ ਦੀ ਨਿਆਜ਼ ਵੀ ਦਿੱਤੀ ਹੈ ਕਿ ਸਾਡੇ 'ਤੇ ਕਿਰਪਾ ਰੱਖੇ, ਇਲਾਕੇ 'ਤੇ ਸਾਰੇ 'ਤੇ ਕਿਰਪਾ ਬਣੀ ਰਹੇ ਅਤੇ ਉਹਦੇ ਬਾਰੇ 'ਚ ਜਿਹੜਾ ਨਾ ਖਵਾਜਾ ਪੀਰ ਦੀ ਨਿਆਜ਼ ਵੀ ਦਿੱਤੀ ਹੈ ਔਰ ਸ਼ੋਭਾ ਯਾਤਰਾ ਗਣੇਸ਼ ਦੀ ਮੂਰਤੀ ਨੂੰ ਸਾਰੇ ਨਗਰ ਦੀ ਪਰਿਕਰਮਾ ਕਰਕੇ ਅਤੇ ਅੱਜ ਵਿਸਰਜਨ ਕੀਤਾ ਗਿਆ।
ਜੀ। ਬਾਬਾ ਜੀ, ਤੁਹਾਡੀ ਇਲਾਕੇ ਦੇ ਲੋਕ ਜਿਹੜੀ ਬੜੀ ਪ੍ਰਸ਼ੰਸਾ ਕਰ ਰਹੇ, ਕਹਿੰਦੇ ਵੀ ਸਾਡੇ ਬੱਚਿਆਂ ਨੂੰ ਜਿਹੜਾ ਸਹੀ ਰਸਤਾ ਦਿਖਾ ਰਹੇ ਸੀ।
ਦੇਖੋ, ਅੱਛੀ ਜਿਹੜੀ ਅੱਛੀ ਚੀਜ਼ ਹੁੰਦੀ ਹੈ ਉਹਨੂੰ ਅੱਛੀ ਕਹਿੰਦੇ ਹੈ ਅਤੇ ਬਾਕੀ ਠੀਕ ਹੈ, ਬੜਾ ਸੁੰਦਰ ਹੈ, ਬੜਾ ਅੱਛਾ ਕਹਿ ਰਹੇ ਹੈ, ਠੀਕ ਹੈ।
ਅਸੀਂ ਵੀ ਦੇਖਦੇ ਹਾਂ ਜੀ, ਬੱਚੇ ਨੌਜਵਾਨ ਲਗਾਤਾਰ ਲੱਗੇ ਰਹਿੰਦੇ ਬਾਬਾ ਜੀ।
ਹਾਂ, ਬੱਚੇ ਆਪਣੀ ਦੇਖੋ ਇਹਦੇ ਆਪਣੇ ਆਪਣੇ ਸੰਸਕਾਰ ਹੀ ਹੈ, ਕੁਛ ਕਰਮਾਂ ਦੀ ਵੀ ਗੱਲ ਹੈ। ਬੱਚਿਆਂ ਦਾ ਜਿਹੜਾ ਨਾ ਬੜਾ ਅੱਛਾ ਸਿਸਟਮ ਚੱਲ ਰਿਹਾ ਹੈ ਫਿਲਹਾਲ। ਬੱਚੇ ਆਪਣੀ ਮਰਜ਼ੀ ਦੇ ਨਾਲ ਹੀ ਜਿਹੜਾ ਨਾ ਅੱਛੇ ਲਾਈਨ 'ਚ ਜੁੜੇ ਹੈ ਔਰ ਕਾਰਿਆ ਕਰ ਰਹੇ ਹੈ, ਵਧੀਆ ਕਾਰਿਆ ਕਰ ਰਹੇ ਹੈ, ਬਹੁਤ ਹੀ ਸੁੰਦਰ।
ਬਾਬਾ ਜੀ, ਅੱਜ ਹਾਲਾਤ ਦੇਖੀਏ ਜੇ ਤੇ ਅਸੀਂ ਬਾਹਰ ਦੇ ਹਾਲਾਤਾਂ ਦੀ ਗੱਲ ਕਰੀਏ, ਬੜੇ ਮਾੜੇ ਹਾਲਾਤ ਨੇ, ਬੱਚੇ ਗਲਤ ਕੰਮਾਂ 'ਚ ਪੈ ਗਏ ਆ, ਪਰ ਤੁਹਾਡੇ ਇਸ ਨਗਰ 'ਚ ਮੈਂ ਦੇਖ ਰਿਹਾ ਬੱਚੇ ਚੰਗੇ ਬੰਨੇ ਲੱਗੇ ਜੀ।
ਦੇਖੋ, ਸਾਡੇ ਸਾਰੇ ਬੱਚੇ, ਕੋਈ ਵੀ ਜਿਹੜਾ ਬੱਚਾ ਸਾਡਾ ਇੱਕ ਤਾਂ ਨਸ਼ੇ 'ਤੇ ਰਹਿਤ ਹੈ
ਜੀ,
ਔਰ ਦੂਸਰੇ ਨੰਬਰ 'ਤੇ ਇਹਨਾਂ ਦੀ ਜਿਹੜੀ ਹੈ ਨਾ ਇੱਕ ਬਹੁਤ ਹੀ ਅੱਛੀ ਲਗਨ ਬਣ ਚੁੱਕੀ ਹੈ ਕਿ ਆਰਤੀ ਪੂਜਾ ਨੂੰ ਧਿਆਨ ਦੇਣਾ, ਮੰਦਰ ਦੀ ਸਾਫ਼ ਸਫਾਈ ਨੂੰ ਧਿਆਨ ਦੇਣਾ, ਲੰਗਰ ਪਾਣੀ ਦਾ ਕੋਈ ਆਇਆ ਗਿਆ ਜਿਹੜਾ ਨੂੰ ਉਹਦੇ ਲੰਗਰ ਪਾਣੀ ਵੀ ਤਿਆਰ ਕਰਕੇ ਦੇਣਾ। ਇਹਨਾਂ ਬੱਚਿਆਂ ਦੀ ਜਿਹੜੀ ਹੈ ਨਾ ਜਿਤਨੀ ਸਿਫਤ ਕੀਤੀ ਜਾਏ ਉਨੀ ਘੱਟ ਹੈ। ਅਸੀਂ ਇਹਨਾਂ ਦੇ ਬੱਚਿਆਂ ਦੇ ਮੂੰਹ 'ਤੇ ਨਹੀਂ ਬੋਲਦੇ ਹੈ, ਲੇਕਿਨ ਜਿਹੜੀ ਇਹਨਾਂ ਦੀ ਸੇਵਾ ਹੈ ਉਹ ਬਹੁਤ ਜ਼ਿਆਦਾ ਹੈ। ਸਾਡੇ ਦਿਲ ਦੇ ਵਿੱਚ ਬਹੁਤ ਜ਼ਿਆਦਾ ਇਹਨਾਂ ਦੀ ਸੇਵਾ ਹੈ, ਬਹੁਤ ਜ਼ਿਆਦਾ ਸੇਵਾ ਕਰਦੇ ਹੈ।
ਬਾਬਾ ਜੀ, ਸਾਲ ਭਰ ਜਿਹੜੇ ਇੱਥੇ ਧਾਰਮਿਕ ਸਮਾਗਮ ਚੱਲਦੇ ਰਹਿੰਦੇ ਆ, ਹੁਣ ਆਉਣ ਵਾਲੇ ਦਿਨਾਂ 'ਚ ਤੁਲਸੀ ਵਿਆਹ ਵੀ।
ਹਾਂ, ਸਾਲ ਭਰ ਜਿਹੜੇ ਨਾ ਹਾਂ, ਸਾਲ ਭਰ 'ਚ ਕਾਫੀ ਪ੍ਰੋਗਰਾਮ ਹੈ, ਯਾਨੀ ਕਿ ਕੋਈ ਵੀ ਫੰਕਸ਼ਨ ਐਸਾ ਨਹੀਂ ਹੈ ਜਿਹੜਾ ਇੱਥੇ ਨਹੀਂ ਹੁੰਦਾ ਹੋਵੇ।
ਜੀ।
ਹਰ ਇੱਕ ਤਿਉਹਾਰ, ਹਰ ਇੱਕ ਜਿਹੜਾ ਹੈ ਉਹ ਇੱਥੇ ਇਸ ਮੰਦਰ ਦੇ ਵਿੱਚ ਹੁੰਦਾ ਹੈ। ਇਹ ਸਭ ਬਾਬਾ ਜੀ ਦਾ ਆਸ਼ੀਰਵਾਦ ਹੈ, ਉਹਨਾਂ ਦੀ ਕਿਰਪਾ ਹੈ ਅਤੇ ਉਹਨਾਂ ਦਾ ਹੀ ਸਭ ਕੁਛ ਹੈ।
ਬਾਬਾ ਜੀ, ਇਲਾਕਾ ਨਿਵਾਸੀਆਂ ਨੂੰ ਕੀ ਅਪੀਲ ਕਰੋ, ਕੀ ਮੈਸੇਜ ਕਰੋਗੇ?
ਇਲਾਕਾ ਨਿਵਾਸੀਆਂ ਨੂੰ ਇੱਕੋ ਹੀ ਅਪੀਲ ਹੈ ਕਿ ਭਾਈ ਰੱਬ ਦਾ ਨਾਂ ਲਓ ਔਰ ਅੱਛੇ ਰਸਤੇ ਨੂੰ ਚੱਲੋ, ਸੱਚਾਈ ਦਾ ਇਹ ਕਰੋ, ਤਾਂ ਕਿ ਅੱਗੇ ਤੁਹਾਡੇ ਬੱਚੇ ਵੀ ਜਿਹੜੇ ਇਹਨਾਂ ਦੇ ਬੱਚੇ ਵੀ ਜਿਹੜੇ ਨਾ ਅੱਗੇ ਜੈਸੇ ਉਹ ਚੱਲ ਰਹੇ ਹੈ। ਇਹ ਸਭ ਜਿਹੜਾ ਹੈ ਨਾ ਇਹਨਾਂ ਦੀ ਇਮਾਨਦਾਰੀ ਦਾ, ਇਹਨਾਂ ਦੀ ਸੱਚਾਈ ਦਾ ਉਹ ਸਾਰਾ ਮੁੱਲ ਹੈ ਇਹ ਕਿ ਜੇ ਆਪੋ ਆਪਣੇ ਅੱਛੀ ਲਾਈਨ 'ਤੇ ਚੱਲਾਂਗੇ ਤਾਂ ਬੱਚੇ ਵੀ ਅੱਗੇ ਅੱਛੀ ਲਾਈਨ 'ਤੇ ਚੱਲਣਗੇ।
ਪਾਣੀ ਮਿਲ ਗਿਆ ਯਾਰ, ਪਾਣੀ ਹੈ ਲੈ।
ਬੋਲ ਸ਼ੰਕਰ ਭਗਵਾਨ ਕੀ ਜੈ।
ਨਾਰਾਏ ਵੀਰ ਬਜਰੰਗੇ।
ਬੋਲੀਏ ਸਿੱਧ ਬਾਬੇ ਨਾਥ ਜੀ ਮਹਾਰਾਜ ਕੀ।
ਯਾਰ, ਕੰਮ ਬਾਅਦ ਚ ਕਰਨਾ ਸੀ, ਪਹਿਲੇ ਖਾ ਲਾਂ।